ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jyotish gyan ਵਿੱਚ। ਉਮੀਦ ਹੈ ਠੀਕ ਹੋਵੋਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਗੱਲ ਕਰਾਂਗੇ ਆਪਾਂ 3 ਫਰਵਰੀ 2026 ਦਿਨ ਮੰਗਲਵਾਰ ਬਾਰੇ। ਬੁੱਧ ਰਾਸ਼ੀ ਪਰਿਵਰਤਨ ਕਰ ਰਿਹਾ ਹੈ। ਬੁੱਧ ਰਾਸ਼ੀ ਪਰਿਵਰਤਨ ਕਰਕੇ ਮਕਰ ਰਾਸ਼ੀ ਦੇ ਵਿੱਚੋਂ ਜਾਏਗਾ ਕੁੰਭ ਰਾਸ਼ੀ ਦੇ ਵਿੱਚ, ਜਿੱਥੇ ਪਹਿਲਾਂ ਤੋਂ ਹੀ ਰਾਹੂ ਗ੍ਰਹਿ ਦਾ ਗੋਚਰ ਚੱਲ ਰਿਹਾ ਹੈ। ਰਾਹੂ ਤੇ ਬੁੱਧ ਦੀ ਯੁਤੀ ਬਣੇਗੀ। 12 ਰਾਸ਼ੀਆਂ ਤੇ ਇਸ ਦਾ ਕੀ ਪ੍ਰਭਾਵ ਪਵੇਗਾ, ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਤੇ ਨਾਲ ਜੋ ਚੰਦਰ ਹੈ, ਚੰਦਰ ਕੇਤੂ ਦੀ ਵੀ ਯੁਤੀ ਬਣੇਗੀ। ਚੰਦਰ ਕਰਕ ਰਾਸ਼ੀ ਦੇ ਵਿੱਚੋਂ ਸਿੰਘ ਰਾਸ਼ੀ ਦੇ ਵਿੱਚ ਚਲਾ ਗਿਆ, ਜਿੱਥੇ ਪਹਿਲਾਂ ਤੋਂ ਕੇਤੂ ਹੈ। ਸਿੰਘ ਰਾਸ਼ੀ ਦੇ ਵਿੱਚ ਚੰਦਰ ਤੇ ਕੇਤੂ ਦੀ ਯੁਤੀ ਬਣੇਗੀ। ਪਹਿਲਾਂ ਆਪਾਂ ਤੁਹਾਨੂੰ ਪੰਚਾਂਗ ਦੱਸਾਂਗੇ ਤੇ ਨਾਲ ਚੰਦਰ ਕੇਤੂ ਦੀ ਯੁਤੀ ਦੇ ਕੀ ਪ੍ਰਭਾਵ ਪੈਂਦੇ ਨੇ, ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਚਾਂਗ ਬਾਰੇ। ਮਾਘ ਦਾ ਮਹੀਨਾ ਰਹੇਗਾ। ਨਕਸ਼ਤਰ ਹੈ ਜੋ ਅਸ਼ਲੇਸ਼ਾ ਨਕਸ਼ਤਰ, ਰਾਤ 10:47 ਤੱਕ ਰਹੇਗਾ। ਫਿਰ ਨਗਾ ਨਕਸ਼ਤਰ ਚੱਲੇਗਾ, ਜੋ ਕਿ ਕੇਤੂ ਦਾ ਨਕਸ਼ਤਰ ਹੈ। ਇਹ ਵੀ ਗੰਢਮੂਲ ਦਾ ਨਕਸ਼ਤਰ ਹੈ। ਜਿਹੜੇ ਬੱਚੇ ਇਸ ਟਾਈਮ ਤੇ ਪੈਦਾ ਹੋਣਗੇ, ਗੰਢਮੂਲਾਂ ਦੀ ਪੂਜਾ ਉਹਨਾਂ ਨੂੰ ਕਰਾ ਲੈਣੀ ਚਾਹੀਦੀ ਹੈ। ਰਾਹੂ ਕਾਲ ਦਾ ਟਾਈਮ ਦੁਪਹਿਰ 3 ਤੋਂ 4:30 ਤੱਕ ਦਾ ਟਾਈਮ ਹੈ ਜੋ ਰਾਹੂ ਕਾਲ ਦਾ ਰਹੇਗਾ। ਚੰਦਰਮਾ ਸਿੰਘ ਰਾਸ਼ੀ ਦੇ ਵਿੱਚ ਤੇ ਜੋ ਸੂਰਜ ਨੇ ਉਹ ਮਕਰ ਰਾਸ਼ੀ ਦੇ ਵਿੱਚ ਚੱਲ ਰਹੇ ਨੇ। ਬ੍ਰਹਮ ਮਹੂਰਤ ਦਾ ਟਾਈਮ ਹੈ ਜੋ ਸਵੇਰੇ 5:33 ਤੋਂ ਸਟਾਰਟ ਹੋ ਕੇ 6:21 ਤੱਕ ਦਾ ਰਹੇਗਾ। ਇਸ ਟਾਈਮ ਤੇ ਕੀਤੀ ਗਈ ਪਾਠ ਪੂਜਾ ਹਮੇਸ਼ਾ ਸ਼ੁਭ ਫਲ ਦਿੰਦੀ ਹੈ। ਪਰਮਾਤਮਾ ਦੇ ਨਾਮ ਨਾਲ ਕੀਤੀ ਗਈ ਦਿਨ ਦੀ ਸ਼ੁਰੂਆਤ ਸ਼ੁਭ ਹੁੰਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੰਦਰ ਕੇਤੂ ਦੀ ਯੁਤੀ ਬਾਰੇ। ਚੰਦਰ ਕੇਤੂ ਦੀ ਯੁਤੀ ਨੂੰ ਗ੍ਰਹਿਣ ਯੋਗ ਵੀ ਕਿਹਾ ਜਾਂਦਾ ਹੈ। ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ ਯੁਤੀ ਬਣਦੀ ਹੈ ਜਾਂ ਇਹ ਯੋਗ ਬਣਦਾ ਹੈ, ਉਹਨਾਂ ਦਾ ਜਿਹੜਾ ਮਨ ਹੈ ਉਹ ਕਾਫੀ ਜ਼ਿਆਦਾ ਅਸ਼ਾਂਤ ਰਹਿੰਦਾ ਹੈ ਤੇ ਉਹਨਾਂ ਦਾ ਮਨ ਘਰ ਦੇ ਵਿੱਚ ਵੀ ਬਹੁਤ ਘੱਟ ਲੱਗਦਾ ਹੈ। ਇੱਕ ਕੰਮ ਕਰਦੇ ਨੇ, ਤਿੰਨ ਕੰਮ ਬਾਰੇ ਹੋਰ ਸੋਚਦੇ ਨੇ, ਜਿਸ ਦੇ ਨਾਲ ਉਹਨਾਂ ਦਾ ਕੋਈ ਵੀ ਕੰਮ ਹੈ ਜਿਹੜਾ ਸਿਰੇ ਨਹੀਂ ਚੜ੍ਹਦਾ। ਜਿੰਨੀ ਉਹਨਾਂ ਦੇ ਵਿੱਚ ਕਾਬਲੀਅਤ ਹੁੰਦੀ ਹੈ, ਉਹਨਾਂ ਲਾਈਫ ਦੇ ਵਿੱਚ ਸਕਸੈਸ ਨਹੀਂ ਕਰ ਸਕਦੇ, ਕਿਉਂਕਿ ਜੋ ਚੰਦਰਮਾ ਇਹ ਮਨ ਦਾ ਕਾਰਕ ਹੈ, ਜੋ ਕੇਤੂ ਹੈ ਇਹ ਡਿਟੈਚ ਕਰਵਾਉਂਦਾ ਹਰ ਚੀਜ਼ ਤੋਂ। ਤਾਂ ਚੰਦਰ ਕੇਤੂ ਦੀ ਯੁਤੀ ਹੈ ਜਿਹੜੀ ਜ਼ਿਆਦਾ ਵਧੀਆ ਨਹੀਂ ਮੰਨੀ ਜਾਂਦੀ, ਕਾਫੀ ਲਾਈਫ ਦੇ ਵਿੱਚ ਪ੍ਰੋਬਲਮ ਦਿੰਦੀ ਹੈ। ਜੇ ਚੰਦਰ ਕੇਤੂ ਦੀ ਯੁਤੀ ਹੈ ਤੇ ਨਾਲ ਚੰਦਰ ਦੀ ਜਾਂ ਕੇਤੂ ਦੀ ਮਹਾਦਸ਼ਾ ਵੀ ਚੱਲ ਪਵੇ ਤਾਂ ਇਹ ਜ਼ਿਆਦਾ ਪ੍ਰਭਾਵ ਪਾਉਂਦੀ ਹੈ, ਲਾਈਫ ਦੇ ਵਿੱਚ ਜ਼ਿਆਦਾ ਪਰੇਸ਼ਾਨੀਆਂ ਦਿੰਦੀ ਹੈ। ਜੇਕਰ ਚੰਦਰ ਕੇਤੂ ਦੀ ਯੁਤੀ ਵ੍ਰਿਸ਼ਚਿਕ ਰਾਸ਼ੀ ਦੇ ਵਿੱਚ ਬਣੀ ਹੋਵੇ, ਜਿੱਥੇ ਜਾ ਕੇ ਚੰਦਰਮਾ ਜਿਹੜਾ ਨੀਚ ਦਾ ਹੋ ਜਾਂਦਾ ਹੈ, ਜੇਕਰ ਇੱਥੇ ਬਣੀ ਹੈ ਫਿਰ ਇਹ ਜ਼ਿਆਦਾ ਲਾਈਫ ਦੇ ਵਿੱਚ ਪ੍ਰੋਬਲਮ ਦਿੰਦੀ ਹੈ, ਜਾਂ ਜੇਕਰ ਲਗਨ ਇਸ ਤੇ ਐਂਟੀ ਹੈ ਤਾਂ ਵੀ ਜ਼ਿਆਦਾ ਪ੍ਰੋਬਲਮ ਹੋ ਸਕਦੀ ਹੈ। ਮਾਤਾ ਦੀ ਸਿਹਤ ਵੀ ਖਰਾਬ ਇਸ ਦੇ ਨਾਲ ਰਹਿ ਸਕਦੀ ਹੈ।
ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਬਣੀ ਹੋਈ ਇਹ ਯੁੱਤੀ ਤੁਹਾਨੂੰ ਪ੍ਰਭਾਵ ਦੇ ਰਹੀ ਹੈ, ਤਾਂ ਤੁਸੀਂ ਕੀ ਕਰੋ, ਗਣੇਸ਼ ਭਗਵਾਨ ਦੀ ਪੂਜਾ ਕਰਨੀ ਸਟਾਰਟ ਕਰ ਦਿਓ। ਇਸ ਦੇ ਨਾਲ ਇਸ ਯੁੱਤੀ ਦੇ ਪ੍ਰਭਾਵ ਕਾਫੀ ਘਟ ਜਾਂਦੇ ਨੇ। ਗਣੇਸ਼ ਜੀ ਦੇ 3 ਕੇਲੇ ਲਗਾਤਾਰ ਬੁੱਧਵਾਰ ਜਾਂ ਵੀਰਵਾਰ ਚੜਾਉਣ ਦੇ ਨਾਲ ਯੁੱਤੀ ਦੇ ਪ੍ਰਭਾਵ ਇਸ ਦੇ ਘਟ ਜਾਂਦੇ ਨੇ। ਚੰਦਰਮਾ ਕੀ ਹੈ? ਸਾਡਾ ਮਨ ਹੈ ਤੇ ਕੇਤੂ ਕੀ ਹੈ? ਕਲਮ ਹੈ। ਤੁਸੀਂ ਲਿਖਣਾ ਸਟਾਰਟ ਕਰ ਦਿਓ, ਜੋ ਵੀ ਚੀਜ਼ਾਂ ਤੁਹਾਡੇ ਮਨ ਦੇ ਵਿੱਚ ਆਉਂਦੀਆਂ ਨੇ, ਜੇਕਰ ਤੁਸੀਂ ਉਸ ਨੂੰ ਲਿਖਣਾ ਸਟਾਰਟ ਕਰਦੇ ਹੋ ਤਾਂ ਇਸ ਯੁੱਤੀ ਦੇ ਪ੍ਰਭਾਵ ਕਾਫੀ ਜ਼ਿਆਦਾ ਘੱਟ ਹੋ ਜਾਂਦੇ ਨੇ। ਹੁਣ ਗੱਲ ਕਰਦੇ ਆਪਾਂ 12 ਰਾਸ਼ੀਆਂ ਦੇ ਰਾਸ਼ੀਫਲ ਬਾਰੇ। ਬੁੱਧ ਦੇ ਰਾਸ਼ੀ ਪਰਿਵਰਤਨ 12 ਰਾਸ਼ੀਆਂ ਤੇ ਕੀ ਪ੍ਰਭਾਵ ਪਏਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰਿਸ ਯਾਨੀ ਮੇਸ਼ ਰਾਸ਼ੀ ਤੇ ਮੇਸ਼ ਲਗਨ ਵਾਲਿਆਂ ਦੇ ਜੋ ਬੁੱਧ ਦਾ ਰਾਸ਼ੀ ਪਰਿਵਰਤਨ ਹੋ ਰਿਹਾ, ਤੁਹਾਡੇ 10ਵੇਂ ਹਾਊਸ ਦੇ ਵਿੱਚੋਂ ਬੁੱਧ ਨਿਕਲ ਕੇ 11ਵੇਂ ਹਾਊਸ ਦੇ ਵਿੱਚ ਜਾਏਗਾ। ਜੋ ਚੰਦਰ ਹੈ ਤੁਹਾਡੇ ਚੌਥੇ ਹਾਊਸ ਦਾ ਮਾਲਕ ਹੈ, ਪੰਜਵੇਂ ਹਾਊਸ ਦੇ ਵਿੱਚ ਚਲਾ ਗਿਆ ਤੇ ਕੇਤੂ ਦੇ ਨਾਲ ਯੁੱਤੀ ਬਣ ਗਈ। ਘਰ ਦਾ ਮਾਹੌਲ ਥੋੜਾ ਬਹੁਤ ਖਰਾਬ ਹੋ ਸਕਦਾ ਹੈ, ਬੱਚਿਆਂ ਨੂੰ ਲੈ ਕੇ ਤੁਹਾਨੂੰ ਚਿੰਤਾ ਰਹਿ ਸਕਦੀ ਹੈ। ਘਰ ਦਾ ਮਾਹੌਲ ਖਰਾਬ ਨਾ ਹੋਵੇ ਤੇ ਬੱਚਿਆਂ ਨੂੰ ਲੈ ਕੇ ਚਿੰਤਾ ਨਾ ਹੋਵੇ, ਇਸ ਦੇ ਲਈ ਤੁਸੀਂ ਸਵੇਰ ਤੋਂ ਹੀ ਕੁੱਤੇ ਨੂੰ ਖਾਣਾ ਪਾ ਸਕਦੇ ਹੋ ਤਾਂ ਕਿ ਚੰਦਰ ਤੇ ਕੇਤੂ ਤੁਹਾਨੂੰ ਸ਼ੁਭ ਫਲ ਦੇਣ। ਟੌਰਸ ਯਾਨੀ ਬ੍ਰਿਖ ਰਾਸ਼ੀ ਤੇ ਬ੍ਰਿਖ ਲਗਨ ਵਾਲਿਆਂ ਦੇ ਜੋ ਚੰਦਰਮਾ ਚੌਥੇ ਹਾਊਸ ਦੇ ਵਿੱਚ ਚਲਾ ਗਿਆ, ਚੌਥੇ ਹਾਊਸ ਦੇ ਵਿੱਚ ਚੰਦਰ ਤੇ ਕੇਤੂ ਦੀ ਯੁੱਤੀ ਬਣੇਗੀ। ਮਨ ਥੋੜਾ ਅਸ਼ਾਂਤ ਤੁਹਾਡਾ ਵੀ ਰਹਿ ਸਕਦਾ ਹੈ। ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ ਤਾਂ ਕਿ ਘਰ ਦੇ ਵਿੱਚ ਸ਼ਾਂਤੀ ਬਣੀ ਰਹੇ। ਦੂਸਰਾ, ਬੁੱਧ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਬੈਸਟ ਹੈ। ਬੁੱਧ ਤੁਹਾਡੇ 10ਵੇਂ ਸਥਾਨ ਦੇ ਵਿੱਚ ਚਲਾ ਗਿਆ, ਰਾਹੂ ਨੂੰ ਬੁੱਧ ਦੀ ਸਪੋਰਟ ਮਿਲੀ। ਤੁਹਾਡੇ ਮਿੱਤਰ ਗ੍ਰਹਿ ਹੈ, ਬੁੱਧ ਵੀ ਮਿੱਤਰ ਹੈ ਤੇ ਰਾਹੂ ਵੀ ਤੁਹਾਡਾ ਮਿੱਤਰ ਗ੍ਰਹਿ ਹੈ। 10ਵੇਂ ਹਾਊਸ ਦੇ ਵਿੱਚ ਹੋਣ ਕਾਰਨ ਕੰਮਾਂ ਕਾਰਾਂ ਦੀ ਸਥਿਤੀ ਤਾਂ ਹੁਣ ਤੁਹਾਡੀ ਵਧੀਆ ਰਹੇਗੀ, ਪਲੈਨਿੰਗਾਂ ਵੀ ਤੁਹਾਡੀਆਂ ਵਧੀਆ ਰਹਿਣਗੀਆਂ, ਸਕਸੈਸ ਜਾਣਗੀਆਂ। ਤੇ ਤੁਹਾਡਾ ਬੁੱਧ ਜਿਹੜਾ 10ਵੇਂ ਹਾਊਸ ਦੇ ਵਿੱਚ ਤੁਹਾਨੂੰ ਜਾ ਕੇ ਹੋਰ ਵਧੀਆ ਰਿਜ਼ਲਟ ਦੇਵੇ, ਇਸ ਦੇ ਲਈ ਤੁਸੀਂ ਮੂੰਗੀ ਕਿਸੇ ਧਾਰਮਿਕ ਸਥਾਨ ਤੇ ਦੇ ਸਕਦੇ ਹੋ ਤਾਂ ਕਿ 10ਵੇਂ ਬੈਠਾ ਬੁੱਧ ਤੁਹਾਨੂੰ ਸ਼ੁਭ ਫਲ ਦੇਵੇ। ਜੈਮਨੀ ਯਾਨੀ ਮਿਥੁਨ ਰਾਸ਼ੀ ਤੇ ਮਿਥੁਨ ਲਗਨ ਵਾਲਿਆਂ ਲਈ ਸਭ ਤੋਂ ਸ਼ੁਭ ਹੈ ਬੁੱਧ ਦਾ ਰਾਸ਼ੀ ਪਰਿਵਰਤਨ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਬੁੱਧ ਸੀ ਜੋ 8ਵੇਂ ਹਾਊਸ ਦੇ ਵਿੱਚ ਚੱਲ ਰਿਹਾ ਸੀ ਤੇ ਹੁਣ ਜਾਏਗਾ 9ਵੇਂ ਹਾਊਸ ਦੇ ਵਿੱਚ, ਜਿੱਥੇ ਜਾ ਕੇ ਕਿਸਮਤ ਤੁਹਾਡੀ ਸਾਥ ਦੇਗੀ ਤੇ ਤੁਹਾਨੂੰ ਜਿਹੜੇ ਕੰਮਾਂ ਕਾਰਾਂ ਦੇ ਵਿੱਚ ਸਫਲਤਾ ਮਿਲਣੀ ਸਟਾਰਟ ਹੋ ਜਾਏਗੀ। ਤੁਸੀਂ ਕੀ ਕਰੋ, ਤੁਹਾਡਾ ਜੋ ਚੰਦਰ ਹੈ ਇਸ ਦੀ ਯੁੱਤੀ, ਚੰਦਰ ਕੇਤੂ ਦੀ ਯੁੱਤੀ ਤੁਹਾਡੀ ਥਰਡ ਹਾਊਸ ਦੇ ਵਿੱਚ ਬਣੀ ਰਹੇਗੀ। ਇਸ ਦੇ ਲਈ ਤੁਸੀਂ ਆਪਣੇ ਸਬੰਧਾਂ ਦੇ ਵਿੱਚ ਮਿਠਾਸ ਜ਼ਰੂਰ ਰੱਖੋ ਤਾਂ ਕਿ ਤੁਹਾਡੇ ਸਬੰਧ ਖਰਾਬ ਨਾ ਹੋਣ। ਤੁਸੀਂ ਪੰਛੀਆਂ ਨੂੰ ਸਤਨਾਜਾ ਪਾਉਂਦੇ ਰਹੋ ਤੇ ਨਾਲ ਤੁਸੀਂ ਧਾਰਮਿਕ ਸਥਾਨ ਤੇ ਪੀਲੇ ਰੰਗ ਦੀ ਕੋਈ ਵੀ ਮਿਠਾਈ ਦਾਨ ਕਰਦੇ ਹੋ ਤਾਂ ਇਸ ਦੇ ਨਾਲ ਤੁਹਾਡਾ ਨੌਵੇਂ ਬੈਠਾ ਬੁੱਧ ਤੁਹਾਨੂੰ ਗੁਰੂ ਦੀ ਸਪੋਰਟ ਮਿਲੇਗੀ। ਨੌਵੇਂ ਬੈਠਾ ਬੁੱਧ ਤੁਹਾਨੂੰ ਜ਼ਿਆਦਾ ਅੱਛੇ ਲਾਭ ਦੇ ਸਕਦਾ ਹੈ। ਕੈਂਸਰ ਯਾਨੀ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਦੇ ਚੰਦਰਮਾ ਲਗਨ ਦੇ ਵਿੱਚੋਂ ਨਿਕਲ ਕੇ ਸੈਕੰਡ ਹਾਊਸ ਦੇ ਵਿੱਚ ਚਲਾ ਗਿਆ, ਜਿੱਥੇ ਜਾ ਕੇ ਕੇਤੂ ਦੇ ਨਾਲ ਯੁੱਤੀ ਕਰੇਗਾ। ਸੈਕੰਡ ਹਾਊਸ ਦੇ ਵਿੱਚ ਚੰਦਰਮਾ ਵੈਸੇ ਤਾਂ ਸ਼ੁਭ ਫਲ ਦਿੰਦਾ, ਤੁਹਾਡੇ ਲਗਨ ਦਾ ਮਾਲਕ ਹੈ, ਲੇਕਿਨ ਲਿਕੁਇਡ ਧਨ ਦੇ ਵਿੱਚ ਤੁਹਾਨੂੰ ਕਮੀ ਲੱਗ ਸਕਦੀ ਹੈ, ਤਾਂ ਤੁਸੀਂ ਮੱਥੇ ਤੇ ਦੁੱਧ ਦਾ ਤਿਲਕ ਲਾਉਂਦੇ ਰਹੋ। ਤੇ ਨਾਲ ਬੁੱਧ ਦਾ ਜੋ ਰਾਸ਼ੀ ਪਰਿਵਰਤਨ ਹੋਇਆ, ਬੁੱਧ ਤੁਹਾਡੇ 12ਵੇਂ ਹਾਊਸ ਦਾ ਮਾਲਕ ਹੈ, ਚਲਾ ਗਿਆ 8ਵੇਂ ਹਾਊਸ ਦੇ ਵਿੱਚ, ਤਾਂ ਸਿਹਤ ਦਾ ਧਿਆਨ ਰੱਖੋ। ਤੁਹਾਨੂੰ ਹਸਪੀਟਲ ਦੇ ਚੱਕਰ ਲੱਗ ਸਕਦੇ ਨੇ, ਤੁਸੀਂ ਕਿਸੇ ਲੋੜਵੰਦ ਦੀ ਮਦਦ ਜ਼ਰੂਰ ਕਰੋ ਤਾਂ ਕਿ ਤੁਹਾਡਾ ਧਨ ਖਰਾਬ ਨਾ ਹੋਵੇ।
ਲੀਓ ਯਾਨੀ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਜੋ 12ਵੇਂ ਹਾਊਸ ਦਾ ਮਾਲਕ ਹੈ ਚੰਦਰਮਾ ਤੇ ਚਲਾ ਗਿਆ ਲਗਨ ਦੇ ਵਿੱਚ, ਚੰਦਰ ਕੇਤੂ ਦੀ ਯੁਤੀ ਬਣੀ। ਸਵੇਰ ਤੋਂ ਹੀ ਕੁੱਤੇ ਨੂੰ ਖਾਣਾ ਪਾ ਦਿਓ ਤਾਂ ਕਿ ਲਗਨ ਦੇ ਵਿੱਚ ਬੈਠਾ ਚੰਦਰ ਕੇਤੂ ਤੁਹਾਨੂੰ ਪ੍ਰੋਬਲਮ ਨਾ ਦੇਵੇ। ਸਿਹਤ ਦਾ ਧਿਆਨ ਰੱਖੋ, ਬਦਲਦੇ ਮੌਸਮ ਦੇ ਨਾਲ ਤੁਹਾਡੀ ਸਿਹਤ ਵੀ ਖਰਾਬ ਹੋ ਸਕਦੀ ਹੈ। ਚੰਦਰ ਕੇਤੂ ਦੀ ਯੁਤੀ ਤੋਂ ਹੋਰ ਸ਼ੁਭ ਫਲ ਲੈਣ ਲਈ ਤੁਸੀਂ ਗਊਸ਼ਾਲਾ ਦੇ ਵਿੱਚ ਦਲੀਆ ਪਾ ਸਕਦੇ ਹੋ ਤਾਂ ਕਿ ਲਗਨ ਦੇ ਵਿੱਚ ਬੈਠਾ ਚੰਦਰ ਤੇ ਕੇਤੂ ਤੁਹਾਨੂੰ ਪ੍ਰੋਬਲਮ ਨਾ ਦੇਵੇ। ਅੱਗੋਂ ਯਾਨੀ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਦੇ ਬੁੱਧ ਦਾ ਰਾਸ਼ੀ ਪਰਿਵਰਤਨ ਹੈ, ਜੋ ਪੰਜਵੇਂ ਹਾਊਸ ਦੇ ਵਿੱਚੋਂ ਨਿਕਲ ਕੇ ਬੁੱਧ ਛੇਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਤੁਹਾਡੇ ਲਈ ਵੀ ਸ਼ੁਭ ਹੈ। ਵੈਸੇ ਵੀ ਛੇਵੇਂ ਹਾਊਸ ਦੇ ਵਿੱਚ ਜਾ ਕੇ ਬੁੱਧ ਹੈ ਜਿਹੜਾ ਉੱਚ ਦਾ ਹੋ ਜਾਂਦਾ, ਤੁਹਾਡੇ ਲਗਨ ਦਾ ਮਾਲਕ ਹੈ ਤੇ ਰਾਹੂ ਦੇ ਨਾਲ ਯੁਤੀ ਕਰੇਗਾ, ਤੁਹਾਡੇ ਲਈ ਵੀ ਸ਼ੁਭ ਹੈ। ਜੇਕਰ ਤੁਸੀਂ ਵਿਦੇਸ਼ ਨਾਲ ਸੰਬੰਧਿਤ ਕੋਈ ਕੰਮਕਾਰ ਕਰ ਰਹੇ ਹੋ ਤਾਂ ਉਸ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਲਾਭ ਮਿਲ ਸਕਦਾ ਹੈ। ਜੇਕਰ ਤੁਸੀਂ ਆਨਲਾਈਨ ਕੰਮ ਕਰ ਰਹੇ ਹੋ ਜਾਂ ਸੋਸ਼ਲ ਮੀਡੀਆ ਤੇ ਕੰਮ ਕਰ ਰਹੇ ਹੋ ਤਾਂ ਇਹ ਟਾਈਮ ਤੁਹਾਡੇ ਲਈ ਬਿਹਤਰ ਰਹੇਗਾ। ਲੇਕਿਨ 12ਵੇਂ ਚੰਦਰ ਹੋਣ ਦੇ ਕਾਰਨ ਮਨ ਥੋੜਾ ਅਸ਼ਾਂਤ ਰਹਿ ਸਕਦਾ ਹੈ, ਮਨ ਥੋੜਾ ਭਟਕਾਵ ਦੇ ਵਿੱਚ ਰਹਿ ਸਕਦਾ ਹੈ। ਇਸ ਨੂੰ ਸਹੀ ਕਰਨ ਦੇ ਲਈ ਤੁਸੀਂ ਪਾਣੀ ਦੇ ਵਿੱਚ, ਚਲਦੇ ਪਾਣੀ ਦੇ ਵਿੱਚ ਚਾਵਲ ਜਲ ਪ੍ਰਵਾਹ ਕਰ ਸਕਦੇ ਹੋ। ਲਿਬਰਾ ਯਾਨੀ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੇ ਬੁੱਧ ਦਾ ਜੋ ਰਾਸ਼ੀ ਪਰਿਵਰਤਨ ਹੈ, ਬੁੱਧ ਚੌਥੇ ਹਾਊਸ ਦੇ ਵਿੱਚੋਂ ਨਿਕਲ ਕੇ ਪੰਜਵੇਂ ਹਾਊਸ ਦੇ ਵਿੱਚ ਚਲਾ ਗਿਆ। ਬੁੱਧ ਤੁਹਾਡੇ ਕਿਸਮਤ ਦਾ ਸਥਾਨ ਦਾ ਮਾਲਕ ਵੀ ਹੈ ਤੇ ਨਾਲ ਤੁਹਾਡੇ 12ਵੇਂ ਹਾਊਸ ਦਾ ਮਾਲਕ ਵੀ ਹੈ। ਖਰਚੇ ਵੀ ਹੋਣਗੇ ਨਾਲ ਨਾਲ ਤੇ ਧਨ ਵੀ ਤੁਹਾਨੂੰ ਆਉਂਦਾ ਰਹੇਗਾ। ਬੁੱਧ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਜੋ ਤੁਹਾਡੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਹੈ 11ਵੇਂ ਹਾਊਸ ਦੇ ਵਿੱਚ ਬਣਿਆ ਹੋਇਆ ਹੈ, ਤਾਂ ਤੁਹਾਨੂੰ ਜੇ ਡੇਲੀ ਇਨਕਮ ਦਾ ਕੰਮ ਕਰ ਰਹੇ ਹੋ ਤਾਂ ਇਸ ਦੇ ਵਿੱਚ ਤੁਹਾਨੂੰ ਲੱਗੇਗਾ ਕਿ ਇਨਕਮ ਘੱਟ ਹੋ ਰਹੀ ਹੈ। ਤਾਂ ਤੁਸੀਂ ਕੀ ਕਰੋ, ਆਪਣੇ ਬੁੱਧ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਕੀੜਿਆਂ ਦੇ ਨੂੰ ਤੁਸੀਂ ਸਤਨਾਜਾ ਪਾ ਸਕਦੇ ਹੋ ਤਾਂ ਕਿ ਪੰਜਵੇਂ ਬੈਠਾ ਬੁੱਧ ਤੁਹਾਨੂੰ ਸ਼ੁਭ ਲਾਭ ਦੇਵੇ। ਸਕਾਰਪੀਓ ਯਾਨੀ ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਬੁੱਧ ਦਾ ਰਾਸ਼ੀ ਪਰਿਵਰਤਨ ਹੈ, ਜੋ ਬੁੱਧ ਥਰਡ ਹਾਊਸ ਦੇ ਵਿੱਚੋਂ ਨਿਕਲ ਕੇ ਚੌਥੇ ਹਾਊਸ ਦੇ ਵਿੱਚ ਚਲਾ ਗਿਆ। ਬੁੱਧ ਰਾਹੂ ਦੀ ਯੁਤੀ ਤੁਹਾਡੇ ਚੌਥੇ ਹਾਊਸ ਦੇ ਵਿੱਚ ਬਣੀ ਤੇ ਚੰਦਰ ਕੇਤੂ ਦੀ ਯੁਤੀ ਤੁਹਾਡੇ 10ਵੇਂ ਹਾਊਸ ਦੇ ਵਿੱਚ ਬਣੀ। ਰਾਤ ਦੇ ਟਾਈਮ ਤੇ ਦੁੱਧ ਨਹੀਂ ਪੀਣਾ ਤਾਂ ਕਿ 10ਵੇਂ ਬੈਠਾ ਚੰਦਰ ਪਰੇਸ਼ਾਨੀ ਨਾ ਦੇਵੇ। ਤੇ ਨਾਲ ਚੌਥੇ ਬੈਠਾ ਬੁੱਧ ਤੇ ਰਾਹੂ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਦੇਣ, ਇਸ ਦੇ ਲਈ ਤੁਸੀਂ ਮੱਛੀਆਂ ਨੂੰ ਆਟੇ ਦੀਆਂ ਗੋਲੀਆਂ ਪਾ ਸਕਦੇ ਹੋ ਤਾਂ ਕਿ ਚੌਥੇ ਬੁੱਧ ਤੁਹਾਨੂੰ ਸ਼ੁਭ ਲਾਭ ਦੇਵੇ। ਸੈਜੀਟੇਰੀਅਸ ਯਾਨੀ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ 10ਵੇਂ ਹਾਊਸ ਦਾ ਮਾਲਕ ਹੈ ਬੁੱਧ, ਦੂਸਰੇ ਹਾਊਸ ਦੇ ਵਿੱਚੋਂ ਨਿਕਲ ਕੇ ਤੀਸਰੇ ਹਾਊਸ ਦੇ ਵਿੱਚ ਚਲਾ ਗਿਆ। ਤੁਹਾਡੇ ਹਿੰਮਤ ਦੇ ਨਾਲ ਕੀਤੇ ਹੋਏ ਕੰਮ ਤੁਹਾਨੂੰ ਕਾਫੀ ਜ਼ਿਆਦਾ ਲਾਭ ਵੀ ਦੇ ਸਕਦੇ ਨੇ ਤੇ ਰਿਲੈਕਸ ਵੀ ਦੇ ਸਕਦੇ ਨੇ। ਚੰਦਰਮਾ ਤੇ ਕੇਤੂ ਦੀ ਯੁਤੀ ਤੁਹਾਡੇ 9ਵੇਂ ਹਾਊਸ ਦੇ ਵਿੱਚ ਬਣੀ ਹੋਈ ਹੈ। ਇਸ ਨੂੰ ਸ਼ੁਭ ਕਰਨ ਦੇ ਲਈ ਜੇਕਰ ਤੁਸੀਂ ਆਪਣੇ ਘਰ ਦੇ ਨੇੜਲੇ ਕਿਸੇ ਗੁਰਦੁਆਰਾ, ਮੰਦਿਰ, ਡੇਰਾ, ਜੋ ਵੀ ਤੁਹਾਡੇ ਘਰ ਦੇ ਨੇੜਲਾ ਕੋਈ ਗੁਰਦੁਆਰਾ ਹੈ, ਤਾਂ ਉੱਥੇ ਜਾ ਕੇ ਜੇਕਰ ਤੁਸੀਂ ਮੱਥਾ ਟੇਕਦੇ ਹੋ ਤਾਂ ਨੌਵੇਂ ਬੈਠੇ ਚੰਦਰ ਕੇਤੂ ਨੂੰ ਗੁਰੂ ਦੀ ਸਪੋਰਟ ਮਿਲੇਗੀ ਤੇ ਤੁਹਾਡੀ ਕਿਸਮਤ ਹੈ ਜਿਹੜੀ ਸਾਥ ਦੇਵੇਗੀ।
ਕੈਪਰੀਕੌਨ ਯਾਨੀ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਲਗਨ ਦੇ ਵਿੱਚੋਂ ਨਿਕਲ ਕੇ ਚਲਾ ਗਿਆ ਬੁੱਧ ਸੈਕੰਡ ਹਾਊਸ ਦੇ ਵਿੱਚ, ਜਿੱਥੇ ਪਹਿਲਾਂ ਤੋਂ ਰਾਹੂ ਹੈ। ਬੁੱਧ ਰਾਹੂ ਦੀ ਯੁਤੀ ਸੈਕੰਡ ਹਾਊਸ ਦੇ ਵਿੱਚ ਬਣੀ ਰਹੇਗੀ। ਧਨ ਆਉਂਦਾ ਵੀ ਰਹੇਗਾ ਤੇ ਖਰਚਾ ਵੀ ਨਾਲ ਤੁਹਾਡਾ ਹੁੰਦਾ ਰਹੇਗਾ। ਬੋਲ ਬਾਣੀ ਨੂੰ ਆਪਣੀ ਨੂੰ ਸ਼ੁੱਧ ਰੱਖੋ ਤਾਂ ਕਿਉਂਕਿ ਦੂਸਰਾ ਹਾਊਸ ਕੀ ਹੈ? ਬੋਲ ਬਾਣੀ ਦਾ ਹੈ, ਤੁਹਾਡੇ ਬੋਲਣ ਦਾ ਤਰੀਕਾ ਹੈ। ਬੋਲ ਬਾਣੀ ਨੂੰ ਜ਼ਰੂਰ ਤੁਸੀਂ ਸਹੀ ਰੱਖੋ। ਇੱਥੇ ਬੁੱਧ ਹੈ ਜੋ ਰਾਹੂ ਨਾਲ ਯੁਤੀ ਕਰਕੇ ਤੁਹਾਡੀ ਬੋਲ ਬਾਣੀ ਖਰਾਬ ਕਰ ਸਕਦਾ ਹੈ। ਇਸ ਦੇ ਲਈ ਤੁਸੀਂ ਫਟਕੜੀ ਦੇ ਪਾਣੀ ਦੇ ਨਾਲ ਕੁਰਲਾ ਕਰਦੇ ਰਹੋ ਜਦੋਂ ਤੱਕ ਬੁੱਧ ਰਾਹੂ ਦੀ ਯੁਤੀ ਤੁਹਾਡੇ ਸੈਕੰਡ ਹਾਊਸ ਦੇ ਵਿੱਚ ਬਣੀ ਹੋਈ ਹੈ। ਅਕੁਐਰੀਅਸ ਯਾਨੀ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੇ ਲਗਨ ਦੇ ਵਿੱਚ ਬਣੇਗੀ ਬੁੱਧ ਰਾਹੂ ਦੀ ਯੁਤੀ। ਵੈਸੇ ਤੁਹਾਡੇ ਲਈ ਬਹੁਤ ਵਧੀਆ, ਕਿਉਂਕਿ ਲਗਨ ਦੇ ਵਿੱਚ ਪਹਿਲਾਂ ਕੱਲਾ ਰਾਹੂ ਸੀ ਤੇ ਨਾਲ ਹੁਣ ਬੁੱਧ ਦੀ ਸਪੋਰਟ ਨਾਲ ਪਲੈਨਿੰਗਾਂ ਤੁਸੀਂ ਬਹੁਤ ਜ਼ਿਆਦਾ ਕਰੋਗੇ। ਮਾਈਂਡ ਤੁਹਾਡਾ ਬਹੁਤ ਜ਼ਿਆਦਾ ਸ਼ਾਰਪ ਹੋ ਜਾਏਗਾ, ਬਹੁਤ ਜ਼ਿਆਦਾ ਤੁਸੀਂ ਪਲੈਨਿੰਗਾਂ ਕਰੋਗੇ ਤੇ ਤੁਹਾਡੇ ਕੰਮ ਨੇ ਜਿਹੜੇ ਸਕਸੈਸ ਵੀ ਹੋਣਗੇ। ਇਸ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਬੁੱਧ ਰਾਹੂ ਦੀ ਯੁਤੀ ਤੁਹਾਨੂੰ ਹੋਰ ਜ਼ਿਆਦਾ ਲਾਭ ਦੇਵੇ, ਪੰਛੀਆਂ ਨੂੰ ਹਰੀ ਮੂੰਗੀ ਪਾਉਂਦੇ ਰਹੋ ਜਾਂ ਤੁਸੀਂ ਪੰਛੀਆਂ ਨੂੰ ਬਾਜਰਾ ਵੀ ਪਾ ਸਕਦੇ ਹੋ। ਪਾਈਸਸ ਯਾਨੀ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਬੁੱਧ ਹੈ ਜੋ 11ਵੇਂ ਹਾਊਸ ਦੇ ਵਿੱਚੋਂ ਨਿਕਲ ਕੇ 12ਵੇਂ ਹਾਊਸ ਦੇ ਵਿੱਚ ਚਲਾ ਗਿਆ। 12ਵੇਂ ਹਾਊਸ ਦੇ ਵਿੱਚ ਬੁੱਧ ਵੈਸੇ ਜ਼ਿਆਦਾ ਵਧੀਆ ਨਹੀਂ ਮੰਨਿਆ ਜਾਂਦਾ, ਇੱਥੇ ਬੁੱਧ ਜਿਹੜਾ ਨੀਚ ਦਾ ਮੰਨਿਆ ਜਾਂਦਾ ਹੈ। ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ ਬੁੱਧ। ਤੁਹਾਡੇ ਸੁੱਖਾਂ ਦੇ ਵਿੱਚ ਕਮੀ ਨਾ ਆਵੇ, ਇਸ ਦੇ ਲਈ ਤੁਸੀਂ ਗਊਆਂ ਨੂੰ ਹਰਾ ਚਾਰਾ ਪਾਉਂਦੇ ਰਹੋ ਹਰ ਬੁੱਧਵਾਰ, ਜਿੰਨਾ ਟਾਈਮ ਬੁੱਧ ਤੁਹਾਡੇ 12ਵੇਂ ਹਾਊਸ ਦੇ ਵਿੱਚ ਰਹੇਗਾ। ਚੰਦਰ ਕੇਤੂ ਦੀ ਯੁਤੀ ਵੀ ਤੁਹਾਡੇ 6ਵੇਂ ਹਾਊਸ ਦੇ ਵਿੱਚ ਬਣੀ ਹੋਈ ਹੈ। ਮਾਨਸਿਕ ਤੌਰ ਤੇ ਵੀ ਤੁਸੀਂ ਟੈਨਸ਼ਨ ਲੈ ਸਕਦੇ ਹੋ। ਕਰਜ਼ਾ ਲੈਣ ਤੋਂ ਤੇ ਕਰਜ਼ਾ ਦੇਣ ਤੋਂ ਤੁਹਾਨੂੰ ਬਚਣਾ ਚਾਹੀਦਾ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।